ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, Giani Sant Maskeen Ji ਦੇ ਬੋਲ ਸੁਣੀਏ, ਜਿਸ ਦੇ ਵਿੱਚ ਉਹ ਹਾੜ੍ਹ ਦੇ ਮਹੀਨੇ ਦੀ ਕਥਾ ਕਰਦੇ ਨਜ਼ਰ ਆ ਰਹੇ ਨੇ। ਜ਼ਮੀਨ ਦੀ ਗਰਦਿਸ਼ ਅਤੇ ਸੂਰਜ ਦੀ ਗਰਦਿਸ਼ ਨਾਲ ਜੋ ਰੁੱਤ ਬਦਲਦੀ ਹੈ ਔਰ ਮਹੀਨਾ ਜਦ ਹਾੜ੍ਹ ਦਾ ਆਉਂਦਾ ਹੈ ਤਾਂ ਭਿਆਨਕ ਗਰਮੀ ਲੂੰ ਚੱਲਦੀ ਹੈ, ਦਰਜਾ ਹਰਾਰਤ ਸਿਖਰ 'ਤੇ ਪਹੁੰਚਦਾ ਹੈ। ਜੀਵ ਜੰਤੂ ਇਸ ਤਪਸ਼ ਤੋਂ ਦੁਖੀ ਹੁੰਦੇ ਨੇ। ਇਹ ਗਰਮੀ ਪੈਦਾ ਹੁੰਦੀ ਹੈ ਜ਼ਮੀਨ 'ਤੇ ਸੂਰਜ ਦੀ ਗਰਦਿਸ਼ ਦੇ ਨਾਲ। ਬਕਾਇਦਾ ਇੱਕ ਹੋਰ ਤਪਸ਼ ਹੈ ਜੋ ਹੈ ਮਨ ਦੀ, ਜੋ ਕਿ ਕਾਮਨਾਵਾਂ ਦੀ ਗਰਦਿਸ਼ ਦੇ ਨਾਲ, ਵਾਸ਼ਨਾ ਦੀ ਗਰਦਿਸ਼ ਦੇ ਨਾਲ ਹਿਰਦੇ ਵਿੱਚ ਪੈਦਾ ਹੁੰਦੀ ਹੈ। ਬਾਹਰ ਦੀ ਇਹ ਜਿਹੜੀ ਗਰਮੀ ਹੈ, ਇਸ ਤੋਂ ਬਚਣ ਦੇ ਲਈ ਮਨੁੱਖ ਨੇ ਅੱਜ ਤੱਕ ਬਹੁਤ ਸਾਰੇ ਤਰੀਕੇ ਪੈਦਾ ਕੀਤੇ ਹਨ, ਸਾਧਨ ਜੁਟਾ ਲਏ ਹਨ। ਅਸੀਂ ਦੇਖਦੇ ਹਾਂ ਸਾਡੇ ਦਿਹਾਤ 'ਤੇ ਲੋਕੀ, ਪਿੰਡਾਂ ਦੇ ਵਾਸੀ ਅੰਬਾਂ ਦੇ ਦਰੱਖਤਾਂ ਦੀ ਛਾਂ ਜਾਂ ਪਿੱਪਲ ਦੇ ਥੱਲੇ ਬੈਠ ਕੇ ਹਵਾ ਦੇ ਝੋਕਿਆਂ ਵਿੱਚ ਔਰ ਠੰਡੇ ਘੜੇ ਦੇ ਪਾਣੀ ਦਾ ਆਨੰਦ ਲੈ ਕੇ ਹਾੜ੍ਹ ਦੇ ਮਹੀਨੇ ਦੀ ਗਰਮੀ ਤੋਂ ਬਚਣ ਦਾ ਉਪਰਾਲਾ ਕਰਦੇ ਹਨ। ਸ਼ਹਿਰਾਂ ਵਿੱਚ ਤਾਂ ਲੋਕਾਂ ਨੇ ਆਪਣੇ ਸਾਧਨਾਂ, ਆਪਣੇ ਵਸੀਲੇ ਜੁਟਾ ਲਏ ਹਨ। ਕੋਈ ਆਪਣਾ ਸਾਰਾ ਘਰ ਹੀ ਏਅਰ ਕੰਡੀਸ਼ਨਰ ਕਰ ਲੈਂਦਾ ਹੈ ਅਤੇ ਠੰਡਾ ਕਰ ਲੈਂਦਾ ਹੈ, ਵਾਤਾਵਰਨ ਨੂੰ ਅਨੁਕੂਲ ਕਰ ਲੈਂਦਾ ਹੈ। ਪ੍ਰਾਚੀਨ ਸਮੇਂ ਵਿੱਚ ਵੀ ਐਸਾ ਦੇਖਿਆ ਗਿਆ ਸੀ ਕਿ ਜਦ ਤਪਸ਼ ਬਹੁਤ ਜ਼ਿਆਦਾ ਵੱਧ ਜਾਂਦੀ ਸੀ ਤਾਂ ਲੋਕ ਚੰਦਨ ਦਾ ਲੇਪ ਆਪਣੇ ਤਨ ਦੇ ਉੱਪਰ ਲਗਾ ਲੈਂਦੇ ਸਨ ਅਤੇ ਉਸਨੂੰ ਠੰਡਾ ਰੱਖਣ ਦੀ ਕੋਸ਼ਿਸ਼ ਕਰਦੇ ਸਨ। ਪਰ ਇਹ ਸਾਰੇ ਉਪਰਾਲੇ ਤਨ ਠੰਡਾ ਰੱਖਣ ਵਾਸਤੇ ਹਨ। ਇਹ ਜਿਹੜੀ ਤਪਸ਼ ਹੈ ਤਨ ਨੂੰ ਸਾੜੇ ਨਾ, ਤਨ ਨੂੰ ਜਲਾਵੇ ਨਾ। ਪਰ ਜੋ ਇੱਛਾਵਾਂ ਅਤੇ ਵਾਸ਼ਨਾਵਾਂ ਦੀ ਗਰਦਿਸ਼ ਦੇ ਨਾਲ ਗਰਮੀ ਮਨ ਵਿੱਚ ਪੈਦਾ ਹੁੰਦੀ ਹੈ, ਕ੍ਰੋਧ ਦੀ, ਲੋਭ ਦੀ, ਈਰਖਾ ਦੀ, ਦਵੈਤ ਦੀ ਅਤੇ ਤਰ੍ਹਾਂ ਤਰ੍ਹਾਂ ਦੇ ਹੋਰ ਬਖੇੜੇ, ਇਹਨਾਂ ਸਾਰਿਆਂ ਤੋਂ ਬਚਣ ਦਾ ਉਪਰਾਲਾ ਮਨੁੱਖ ਘੱਟ ਹੀ ਜੁਟਾਉਂਦਾ ਹੈ। ਬਾਹਰ ਦੇ ਉਪਰਾਲੇ ਅੰਦਰ ਤੱਕ ਪਹੁੰਚਦੇ ਹੀ ਨਹੀਂ। ਇਸ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਫ਼ ਕਹਿੰਦੇ ਹਨ, ਚੰਦਨ ਚੰਦ ਨ ਸਰਦ ਰੁੱਤ, ਮੂਲ ਨ ਮਿੱਟੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਚੰਦਨ ਦੇ ਲਾਇਆਂ, ਠੰਡੀ ਛਾਂ ਹੇਠਾਂ ਬੈਠਿਆਂ, ਠੰਡਾ ਪਾਣੀ ਪੀ ਕੇ ਵੀ ਹਿਰਦੇ ਦੀ ਗਰਮਾਇਸ਼ ਦੂਰ ਨਹੀਂ ਹੋਵੇਗੀ। ਬਰਫਾਨੀ ਪਹਾੜਾਂ ਵਿੱਚ ਰਹਿ ਕੇ ਵੀ ਮਨੁੱਖ ਦੇ ਹਿਰਦੇ ਤਪੇ ਰਹਿੰਦੇ ਹਨ, ਅਸ਼ਾਂਤ ਰਹਿੰਦੇ ਹਨ। ਇਤਨਾ ਸੀਤਲ ਵਾਤਾਵਰਨ ਵੀ ਉਹਨਾਂ ਦੇ ਮਨ ਨੂੰ ਸੀਤਲ ਕਰਨ ਵਿੱਚ ਅਸਮਰੱਥ ਹੈ। ਇਹ ਪ੍ਰਤੱਖ ਸਬੂਤ ਹੈ ਕਿ ਬਾਹਰ ਦੀ ਇਹ ਸੀਤਲਤਾ ਅੰਤঃਕਰਨ ਨੂੰ ਸੀਤਲ ਨਹੀਂ ਕਰਦੀ। ਇਸੇ ਲਈ ਤਾਂ ਸੰਸਕ੍ਰਿਤੀ ਸ਼ਲੋਕਾਂ ਵਿੱਚ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਚੰਦਰਮਾ ਦੀਆਂ ਕਿਰਨਾਂ ਵੀ ਹਿਰਦੇ ਨੂੰ ਸੀਤਲ ਨਹੀਂ ਕਰਦੀਆਂ, ਸਿਰਫ ਤਨ ਨੂੰ ਠੰਡਾ ਕਰਦੀਆਂ ਹਨ। ਅਤੇ ਇਸੇ ਤਰ੍ਹਾਂ ਹੀ ਚੰਦਨ ਦਾ ਲੇਪ ਹੈ, ਠੰਡੀਆਂ ਹਵਾਵਾਂ ਨੇ, ਸੀਤਲ ਬਾਹਰ ਦਾ ਮਾਹੌਲ ਹੈ।
ਇਹ ਵੀ ਹਿਰਦੇ ਨੂੰ ਸੀਤਲ ਨਹੀਂ ਕਰਦਾ। ਹਿਰਦਾ ਸੀਤਲ ਕੇਵਲ Parmatma ਦਾ ਨਾਮ ਜਪਣ ਨਾਲ ਹੁੰਦਾ ਹੈ। ਇਸ ਵਾਸਤੇ ਸਾਹਿਬ ਇੱਥੇ ਫਰਮਾਨ ਕਰਦੇ ਹਨ, ਜਿਨ੍ਹਾਂ ਕੋਲ ਹਰੀ ਦਾ ਨਾਮ ਨਹੀਂ, ਉਹਨਾਂ ਦੇ ਅੰਤঃਕਰਨ ਵਿੱਚ ਹਮੇਸ਼ਾ ਹਾੜ ਬਣਿਆ ਰਹਿੰਦਾ ਹੈ। ਹਰ ਵਕਤ ਹਿਰਦੇ ਤਪਦੇ ਰਹਿੰਦੇ ਹਨ। ਧਰਤੀ ਉੱਤੇ ਤਾਂ ਇਹ ਮਹੀਨੇ ਤੀਹ ਇਕੱਤੀ ਦਿਨਾਂ ਬਾਅਦ ਬਦਲ ਜਾਂਦੇ ਹਨ, ਪਰ ਹਿਰਦੇ ਵਿੱਚ ਕੁਝ ਮਹੀਨੇ ਐਸੇ ਹਨ ਜੋ ਟਿਕ ਕੇ ਹੀ ਰਹਿ ਜਾਂਦੇ ਨੇ। ਟਿਕ ਗਿਆ ਹਾੜ। ਤਪਿਆ ਹੋਇਆ ਹਿਰਦਾ ਤੇ ਜੀਵਨ ਭਰ ਤਪਿਆ ਹੀ ਰਹਿੰਦਾ ਹੈ। ਇੱਥੇ ਦੀ ਚਾਲ ਕਿਸੇ ਹੋਰ ਢੰਗ ਨਾਲ ਚੱਲਦੀ ਹੈ, ਮਨੁੱਖ ਦੀ ਸੋਚਣੀ ਨਾਲ ਚੱਲਦੀ ਹੈ, ਮਨੁੱਖ ਦੇ ਚਿੰਤਨ ਨਾਲ ਚੱਲਦੀ ਹੈ, ਮਨ ਦੀਆਂ ਵਾਸ਼ਨਾਵਾਂ ਨਾਲ ਚੱਲਦੀ ਹੈ। ਸਾਹਿਬ ਕਹਿੰਦੇ ਨੇ ਕਿ ਜਿਨ੍ਹਾਂ ਦੇ ਕੋਲ ਨਾਮ ਨਹੀਂ, ਅਸਾੜ ਦੀ ਗਰਮੀ ਬਾਹਰੋਂ ਤਾਂ ਤਪਾਉਂਦੀ ਹੈ, ਅੰਤਸ਼ਕਰਨ ਦੇ ਵਿੱਚ ਵੀ ਹਾੜ ਬਣਿਆ ਰਹਿੰਦਾ ਹੈ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਜੋ ਜਗਤ ਦਾ ਜੀਵਨ ਦੇਣ ਵਾਲਾ, ਤਾਂ ਕਿ ਜੀਵ ਜੀ ਸਕਣ, ਅਨੰਤ ਦਾਤਾਂ ਦੇ ਦੇਣ ਵਾਲਾ, ਉਹਨੂੰ ਭੁਲਾ ਕੇ ਇਹ ਮਨੁੱਖ ਮਨੁੱਖ ਦੀ ਆਸ 'ਤੇ ਜੀ ਰਿਹਾ ਹੈ, ਬੰਦੇ ਦੀ ਆਸ 'ਤੇ ਜੀ ਰਿਹਾ ਹੈ। ਮਨੁੱਖੀ ਦੁਨੀਆ ਵਿੱਚ ਕਿਤਨੀ ਮੂੜਤਾ ਚੱਲਦੀ ਹੈ ਕਿ ਜੀਵਨ ਦੇਣ ਵਾਲੇ ਦੀ ਆਸ ਛੱਡ ਕੇ ਬੰਦਾ ਬੰਦੇ ਦੀ ਆਸ 'ਤੇ ਜੀ ਰਿਹਾ ਹੈ। ਬਾਬਾ ਫਰੀਦ ਜੀ ਤਾਂ ਬਹੁਤ ਵੱਡੀ ਫਿਟਕਾਰ ਪਾਉਂਦੇ ਨੇ ਉਸ ਮਨੁੱਖ 'ਤੇ ਜਿਹੜਾ ਮਨੁੱਖ ਮਨੁੱਖ ਦੀ ਆਸ 'ਤੇ ਜੀ ਰਿਹਾ। ਫਰੀਦਾ ਰਾਤੀ ਵੱਡੀਆਂ ਧੁਖ ਧੁਖ ਉਠਣ ਪਾਸ, ਧਿਗ ਤਿੰਨਾਂ ਦਾ ਜੀਵਿਆ ਜਿਨ੍ਹਾਂ ਵਿਡਾਨੀ ਆਸ। ਲਾਹਨਤ ਹੈ ਉਹਨਾਂ ਦੇ ਜੀਵਨ 'ਤੇ ਜੋ ਖੁਦਾ ਨੂੰ ਛੱਡ ਕੇ ਮਨੁੱਖੀ ਆਸ 'ਤੇ ਜਿਉਂਦੇ ਨੇ ਅਤੇ ਸੋਚਦੇ ਨੇ ਮਨੁੱਖ ਤੋਂ ਸੁੱਖ ਮਿਲਣਗੇ। ਜਿਹੜਾ ਆਪ ਦੁਖੀ ਹੈ ਤੈਨੂੰ ਕਿੱਥੋਂ ਸੁੱਖ ਦੇ ਦੇਵੇਗਾ? ਤੈਨੂੰ ਸੁੱਖ ਦੀ ਚਾਹਤ ਹੈ, ਉਸ ਨੂੰ ਵੀ ਹੈ। ਆਮ ਮੁਹਾਵਰਾ ਹੈ, ਵੋਹ ਮੋਹ ਤੇ ਸੁਖ ਚਾਹਤ ਹੈ, ਹਮ ਉਹ ਤੇ ਸੁਖ ਚਾਹਤ ਹੈ। ਅਸੀਂ ਉਹਦੇ ਕੋਲੋਂ ਸੁੱਖ ਮੰਗਦੇ ਹਾਂ, ਉਹ ਸਾਡੇ ਕੋਲੋਂ ਸੁੱਖ ਮੰਗਦਾ ਹੈ। ਭਿਖਾਰੀ ਤਾਂ ਦੋਵੇਂ ਨੇ। ਦੋ ਭਿਖਾਰੀ ਮਿਲ ਕੇ ਕਿਸ ਤਰ੍ਹਾਂ ਕਿਸੇ ਨੂੰ ਰਾਜਾ ਬਣਾ ਦੇਣਗੇ? ਇੱਕ ਗਾਥਾ ਹੈ ਬੜੀ ਸੁੰਦਰ। ਕਹਿੰਦੇ ਨੇ ਇੱਕ ਸੂਫੀ ਫਕੀਰ ਨੂੰ ਉਸਦੇ ਚੇਲਿਆਂ ਨੇ ਪ੍ਰੇਰਿਆ ਕਿ ਰੋਜ਼ ਦਰ ਬ ਦਰ ਭਿਕਸ਼ਾ ਮੰਗਣੀ ਪੈਂਦੀ ਹੈ, ਚਲੋ ਅਕਬਰ ਦੇ ਕੋਲ ਜਾਂਦੇ ਹਾਂ, ਉਸ ਕੋਲ ਹੱਥ ਫੈਲਾਉਂਦੇ ਹਾਂ, ਉਹ ਇਤਨਾ ਕੁਝ ਦੇ ਦੇਵੇਗਾ, ਸਾਡੇ ਕਈ ਦਿਨ ਆਰਾਮ ਨਾਲ ਕੱਟ ਜਾਣਗੇ। ਜਦੋਂ ਇਹ ਫਕੀਰ ਅਕਬਰ ਦੇ ਮਹਿਲਾਂ ਵਿੱਚ ਪਹੁੰਚਿਆ, ਅਕਬਰ ਨਮਾਜ਼ ਕਰ ਰਿਹਾ ਸੀ ਮਸਜਿਦ ਦੇ ਵਿੱਚ ਬੈਠ ਕੇ। ਫਕੀਰ ਵੀ ਮਸਜਿਦ ਦੇ ਵਿੱਚ ਚਲਾ ਗਿਆ। ਨਮਾਜ਼ ਜਦ ਅਦਾ ਹੋਈ ਤਾਂ ਦੁਆ ਕਰਨ ਬੈਠਾ ਅਕਬਰ ਅਰਦਾਸ ਕਰਦਾ ਹੈ, ਬਿਨੈ ਕਰਦਾ ਹੈ, ਦੁਆ ਕਰਦਾ ਹੈ, ਹੇ ਖੁਦਾ ਤੂੰ ਸੁੱਖ ਦੇ, ਸ਼ਾਂਤੀ ਦੇ, ਮੇਰੀ ਝੋਲੀ ਰਾਜ ਪਾਟ ਨਾਲ ਭਰ, ਹੋਰ ਮੈਨੂੰ ਸ਼ਕਤੀਸ਼ਾਲੀ ਬਣਾ, ਤੂੰ ਬਖਸ਼ਿਸ਼ ਕਰ, ਮੇਰਾ ਰਾਜ ਭਾਗ ਹੋਰ ਵਧਾ, ਮੇਰੇ ਖਜ਼ਾਨੇ ਦੀ ਧਨ ਸੰਪਦਾ ਹੋਰ ਵਧਾ। ਇੰਜ ਜਦ ਦੁਆ ਪਿਆ ਕਰੇ ਤਾਂ ਫਕੀਰ ਮੁੜ ਚੱਲਿਆ। ਚੇਲੇ ਕਹਿਣ ਲੱਗੇ, ਆਏ ਸੀ ਤੁਸੀਂ ਕੁਝ ਮੰਗਣ ਤੇ ਬਿਨਾਂ ਮੰਗਿਆਂ ਹੀ ਵਾਪਸ ਜਾ ਰਹੇ ਹੋ। ਫਕੀਰ ਕਹਿਣ ਲੱਗਾ, ਮੰਗਤੇ ਕੋਲੋਂ ਕੀ ਮੰਗਾਂ? ਹੁਣ ਇਹ ਜਿਸ ਕੋਲ ਮੰਗ ਰਿਹਾ ਹੈ, ਆਪਾਂ ਵੀ ਉਸ ਕੋਲੋਂ ਹੀ ਮੰਗਾਂਗੇ। ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ, ਮਨੁੱਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਇ, ਬਹੁਰ ਨ ਤ੍ਰਿਸ਼ਨਾ ਲਾਗੇ ਆਏ। ਇੱਕ Parmatma ਦਾ ਦਿੱਤਾ ਹੋਇਆ ਹੀ ਮਨੁੱਖ ਨੂੰ ਰਜਾ ਸਕਦਾ ਹੈ, ਮਨੁੱਖ ਦਾ ਦਿੱਤਾ ਹੋਇਆ ਮਨੁੱਖ ਨੂੰ ਨਹੀਂ ਰਜਾ ਸਕਦਾ। ਇੱਕ Parmatma ਦੀ ਦੇਣ ਹੀ ਮਨੁੱਖ ਨੂੰ ਰਾਜਾ ਬਣਾ ਸਕਦੀ ਹੈ, ਇੱਕ ਮਨੁੱਖ ਦੀ ਦੇਣ ਤਾਂ ਸਦੀਵੀ ਭਿਖਾਰੀ ਬਣਾ ਕੇ ਰੱਖ ਦੇਵੇਗੀ। Parmatma ਦਾਤਾ ਹੈ, ਉਹ ਜਿਸ ਦੀ ਵੀ ਝੋਲੀ ਸੁਗਾਤ ਪਾਉਂਦਾ ਹੈ, ਉਸ ਨੂੰ ਵੀ ਦਾਤਾ ਬਣਾ ਦਿੰਦਾ ਹੈ। ਦੂਏ ਭਾਏ ਗਵਾਚੀਐ ਗਲ ਪਾਇਸ ਜਮ ਕੀ ਫਾਸ। ਦੂਏ ਭਾਏ, ਦੋ ਪਾਸੇ ਦੀ ਧਾਵਨਾ, ਦੋਵੇਂ ਪਾਸੇ ਚੱਲਣਾ, ਇੱਕ ਪਾਸੇ ਇੱਕ ਕਦਮ ਸੱਚ ਦੇ ਵੱਲ, ਇੱਕ ਕਦਮ ਇੱਕ ਪਾਸੇ ਝੂਠ ਦੇ ਵੱਲ, ਇੱਕ ਕਦਮ ਰੋਸ਼ਨੀ ਦੀ ਤਰਫ, ਇੱਕ ਕਦਮ ਅੰਧਕਾਰ ਦੀ ਤਰਫ, ਇੱਕ ਕਦਮ ਧਾਰਮਿਕ ਮੰਦਰ ਦੀ ਤਰਫ, ਇੱਕ ਕਦਮ ਵਿਕਾਰਾਂ ਦੇ ਅੱਡੇ ਦੀ ਤਰਫ, ਇੱਕ ਕਦਮ ਇਮਾਨਦਾਰੀ ਦੀ ਤਰਫ, ਦੂਸਰਾ ਕਦਮ ਬੇਈਮਾਨੀ ਦੀ ਤਰਫ। ਕਹਿੰਦੇ ਹਨ ਕਿ ਸਾਰੇ ਸੰਸਾਰ ਵਿੱਚ ਇਸ ਤਰ੍ਹਾਂ ਦੇ ਲੋਕ ਹੀ ਬਹੁਤ ਗਿਣਤੀ ਵਿੱਚ ਨੇ, ਜੋ ਦੁਬਿਧਾ ਵਿੱਚ ਜੀ ਰਹੇ ਹਨ, ਕਦੀ ਧਾਰਮਿਕ ਮੰਦਰਾਂ ਦੀ ਤਰਫ, ਕਦੀ ਸ਼ਰਾਬਖਾਨਿਆਂ ਦੀ ਤਰਫ। ਹੈਰਾਨੀ ਦੀ ਗੱਲ ਹੈ, ਜਿਹੜਾ ਧਾਰਮਿਕ ਮੰਦਰ ਦੀ ਤਰਫ ਭੱਜਿਆ ਜਾ ਰਿਹਾ ਸੀ, ਇਹੀ ਸ਼ਰਾਬਖਾਨੇ ਦੀ ਤਰਫ ਜਾ ਰਿਹਾ ਹੈ। ਇਸ ਦੇ ਹੱਥ ਵਿੱਚ ਗੁਟਕਾ ਸੀ, ਬਾਣੀ ਪੜ੍ਹ ਰਿਹਾ ਸੀ, ਇਹੀ ਗੰਦਾ ਨਾਵਲ ਪੜ੍ਹ ਰਿਹਾ। ਜੋ ਮਿੱਠਾ ਸੱਚ ਬੋਲ ਰਿਹਾ ਸੀ, ਇਹੀ ਮਿਥਿਆ ਬੋਲਣ ਲੱਗ ਪਿਆ। ਜੋ ਬੜਾ ਦਿਆਲੂ ਦਿਖਾਈ ਦੇ ਰਿਹਾ ਸੀ, ਇਹੀ ਕਠੋਰ ਹੋ ਗਿਆ। ਬਸ ਸੰਸਾਰ ਵਿੱਚ ਇਹਨਾਂ ਲੋਕਾਂ ਦੀ ਹੀ ਗਿਣਤੀ ਬਹੁਤ ਜ਼ਿਆਦਾ ਹੈ, ਜੋ ਦੋਵੇਂ ਪਾਸੇ ਚੱਲਦੇ ਨੇ ਅਤੇ ਜੀਵਨ ਭਰ ਚੱਲਦੇ ਨੇ ਤੇ ਦੋ ਪਾਸੇ ਚੱਲਣ ਵਾਲਾ ਮਨੁੱਖ ਕਿਸੇ ਪਾਸੇ ਵੀ ਨਹੀਂ ਪਹੁੰਚਦਾ, ਉੱਥੇ ਦਾ ਉੱਥੇ ਹੀ ਰਹਿ ਜਾਂਦਾ। ਦੋ ਪਾਸੇ ਚੱਲ ਚੱਲ ਕੇ ਬੰਦਾ ਥੱਕਦਾ ਤੇ ਟੁੱਟਦਾ ਹੈ। ਇਸ ਵਾਸਤੇ ਸਾਹਿਬ ਇੱਥੇ ਕਹਿੰਦੇ ਹਨ ਕਿ ਜਿਹੜੇ ਇਸ ਤਰ੍ਹਾਂ ਚੱਲਦੇ ਨੇ, ਆਖਰ ਖੱਜਲ ਖੁਆਰ ਹੁੰਦੇ ਹਨ ਅਤੇ ਅੰਤਮ ਸਮੇਂ ਜਮਾਂ ਦੀ ਫਾਹੀ ਗਲ ਵਿੱਚ ਆਣ ਪੈਂਦੀ ਹੈ। ਅੱਗੇ ਚੱਲ ਕੇ ਕੀ ਹੁੰਦਾ ਹੈ, ਸਾਹਿਬ ਕਹਿੰਦੇ ਨੇ, ਜੇਹਾ ਬੀਜੈ ਸੋ ਲੂਣੈ, ਮੱਥੇ ਜੋ ਲਿਖਿਆਸ। ਜੋ ਬੀਜਿਆ ਤੇ ਬੀਜ ਕੇ ਮਸਤਕ ਦੇ ਵਿੱਚ ਉਹ ਸੰਸਕਾਰ ਬਣੇ ਨੇ, ਅੱਗੇ ਤਾਂ ਉਹੀ ਕੁਝ ਉਸ ਨੂੰ ਪ੍ਰਾਪਤ ਹੋਵੇਗਾ। ਜੈਸੇ ਸੰਸਕਾਰ ਬਣੇ ਨੇ, ਸੰਸਕਾਰਾਂ ਨਾਲ ਭਰੇ ਹੋਏ ਮਾਂ ਬਾਪ ਉਸ ਨੂੰ ਮਿਲਣਗੇ, ਵੈਸੇ ਹੀ ਸੰਸਕਾਰਾਂ ਦਾ ਉਸ ਨੂੰ ਮਾਹੌਲ ਮਿਲੇਗਾ। ਉਹਨਾਂ ਸੰਸਕਾਰਾਂ ਵਿੱਚ ਅਗਰ ਪੀੜਾ ਸੀ, ਦੁੱਖ ਸੀ, ਵਿਕਾਰ ਸਨ, ਉਸ ਜਿਹਾ ਮਾਹੌਲ ਹੀ ਬਣ ਜਾਏਗਾ। ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ, ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ ਲਾਵੀ ਲੂਣਿਆ ਖੇਤ। ਜਿਸ ਤਰ੍ਹਾਂ ਦੇ ਕਰਮਾਂ ਵਿੱਚ ਮਨੁੱਖ ਰਿਹਾ, ਜਿਸ ਤਰ੍ਹਾਂ ਦੇ ਸੰਸਕਾਰ ਸੰਚਿਤ ਕਰਦਾ ਰਿਹਾ, ਅਗਲੀ ਦੁਨੀਆ ਉਸ ਨੂੰ ਵੈਸੀ ਹੀ ਪ੍ਰਾਪਤ ਹੋਈ।
ਰੈਣ ਵਿਹੂਣੀ ਪਛਤੂਣੀ ਉੱਠ ਚਲੀ ਗਈ ਨਿਰਾਸ। ਜ਼ਿੰਦਗੀ ਦੀ ਰਾਤ ਬਤੀਤ ਹੋ ਗਈ, ਮੌਤ ਦਾ ਸੂਰਜ ਉਦੇ ਹੋ ਗਿਆ, ਪਛਤਾਵਾ ਪੈਦਾ ਹੋ ਗਿਆ। ਕਿਉਂ? ਹੱਥ ਦੇ ਵਿੱਚ ਕੁਝ ਵੀ ਨਹੀਂ, ਹੱਥ ਖਾਲੀ ਰਹਿ ਗਏ, ਨਿਰਾਸ਼ਾ ਹੀ ਪਈ ਹੈ ਝੋਲੀ ਦੇ ਵਿੱਚ। ਅੰਤਿਮ ਸਮੇਂ ਅਗਰ ਕੋਈ ਉਦਾਸ ਹੋ ਗਿਆ ਤੇ ਸਮਝ ਲਓ ਜ਼ਿੰਦਗੀ ਵਿਅਰਥ ਚਲੀ ਗਈ। ਅਗਰ ਅੰਤਿਮ ਸਮੇਂ ਦੀ ਬੁੱਲ੍ਹਾਂ 'ਤੇ ਮੁਸਕਰਾਹਟ ਹੈ, ਚਿਹਰੇ 'ਤੇ ਖੇੜਾ ਹੈ, ਤਾਂ ਸਮਝ ਲਓ ਜ਼ਿੰਦਗੀ ਸਫਲ ਹੋਈ। ਮੌਤ ਇਮਤਿਹਾਨ ਹੈ। ਇਸ ਨੇ ਅੱਸੀ ਨੱਬੇ ਸਾਲ ਵਿੱਚ ਜੋ ਕੁਝ ਪੜ੍ਹਿਆ, ਜੀਵਨ ਦੇ ਵਿੱਚ ਜੋ ਪੜ੍ਹਾਈ ਇਸ ਨੇ ਕੀਤੀ ਹੈ, ਬਸ ਇਹ ਮੌਤ ਦਾ ਪਰਚਾ ਜੋ ਹੱਲ ਕਰੇਗਾ। ਮੌਤ ਦੱਸ ਦੇਵੇਗੀ। ਪ੍ਰਿਥਵੀ 'ਤੇ ਅਮੂਮਨ ਲੋਕ ਫੇਲ ਹੋ ਜਾਂਦੇ ਹਨ, ਲੱਖਾਂ ਵਿੱਚੋਂ ਕਦੀ ਕਦਾਈ ਕੋਈ ਇੱਕ ਅੱਧਾ ਪਾਸ ਹੁੰਦਾ ਹੈ। ਬਾਕੀ ਜੋ ਵਿਦਿਆਲੇ ਨੇ ਉੱਥੇ ਇੱਕ ਅੱਧ ਫੇਲ ਹੁੰਦਾ ਹੈ, ਬਾਕੀ ਪਾਸ ਹੋ ਜਾਂਦੇ ਹਨ। ਇਹ ਜੋ ਜ਼ਿੰਦਗੀ ਦਾ ਵਿਦਿਆਲਾ ਹੈ, ਇੱਥੇ ਤਾਂ ਕੋਈ ਇੱਕ ਅੱਧ ਕਿਤੇ ਪਾਸ ਹੁੰਦਾ ਹੈ, ਬਾਕੀ ਸਾਰੇ ਹੀ ਫੇਲ ਹੋ ਜਾਂਦੇ ਨੇ। ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੂੰ ਸਤਸੰਗ ਨਸੀਬ ਹੋਇਆ, ਗੁਰੂ ਦੀ ਸੋਹਬਤ ਨਸੀਬ ਹੋਈ, ਉਹ ਦਰਗਾਹ ਵਿੱਚ ਪਹੁੰਚ ਗਏ ਬੰਧਨਾਂ ਨੂੰ ਤੋੜ ਕੇ, ਸਾਰੀਆਂ ਜੰਜੀਰਾਂ ਨੂੰ ਤੋੜ ਕੇ, ਸਾਰੇ ਵਿਕਾਰਾਂ ਨੂੰ ਲਾਂਭੇ ਕਰਕੇ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ ਹੋਏ ਪਿਆਸ। ਹਾੜ੍ਹ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਏ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਅਰਦਾਸ ਕਰਨਾ ਸਿਖਾਉਂਦੇ ਨੇ ਕਿ ਹੇ ਪ੍ਰਭੂ, ਬਖਸ਼ਿਸ਼ ਕਰ, ਰਹਿਮਤ ਕਰ, ਇਸ ਮਹੀਨੇ ਵਿੱਚ ਤੇਰੇ ਦਰਸ਼ਨਾਂ ਦੀ ਪਿਆਸ ਪੈਦਾ ਹੋਵੇ, ਤੇਰੀ ਭੁੱਖ ਪੈਦਾ ਹੋਵੇ, ਤੇਰੇ ਮਿਲਾਪ ਦੀ ਤਾਂਘ ਪੈਦਾ ਹੋਵੇ, ਕਿਉਂਕਿ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਨਾਨਕ ਦੀ ਇਹ ਅਰਦਾਸ ਹੈ, ਜੋਦੜੀ ਹੈ, ਹੇ ਪ੍ਰਭੂ, ਤੈਥੋਂ ਬਿਨਾਂ ਹੋਰ ਕੋਈ ਵੀ ਸਮਰੱਥ ਨਹੀਂ ਜੋ ਮੇਰੇ ਦੁੱਖ ਸੁਣ ਸਕੇ। ਤੇਰੇ ਮੁਕਾਬਲੇ ਦਾ ਹੋਰ ਕੋਈ ਨਹੀਂ ਜਿਸ ਅੱਗੇ ਮੈਂ ਅਰਦਾਸ ਕਰਾਂ। ਇਸ ਵਾਸਤੇ ਹੇ ਪ੍ਰਭੂ, ਤੇਰੇ ਅੱਗੇ ਅਰਦਾਸ ਹੈ। ਅਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਅਸਾੜ ਦਾ ਮਹੀਨਾ ਉਸੇ ਲਈ ਸੁਹਾਵਣਾ, ਉਸ ਮਨੁੱਖ ਲਈ ਸੀਤਲ ਹੈ, ਉਸੇ ਮਨੁੱਖ ਲਈ ਆਨੰਦਮਈ ਹੈ ਜਿਸ ਦਾ ਮਨ ਪ੍ਰਭੂ ਦੇ ਗੁਣਾਂ ਨਾਲ ਜੁੜਿਆ ਹੀ ਰਹਿੰਦਾ ਹੈ, ਪ੍ਰਭੂ ਦੇ ਚਰਨਾਂ ਵਿੱਚ ਲੀਨ ਰਹਿੰਦਾ ਹੈ। ਸੰਗਤ ਜੀ, ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।